ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਖੜੇ ਆਂਗੇ ਪਿੰਡ ਹਠੂਰ, ਜ਼ਿਲ੍ਹਾ ਲੁਧਿਆਣਾ। ਜਿਹੜਾ ਤੁਸੀਂ ਟਰਾਲਾ ਦੇਖੀ ਜਾਂਦੇ ਹੋ ਪਿੱਛੇ, ਇਹ ਨਿਕਲਿਆ ਜੀ ਬਾਬਾ ਬੋਰੇਵਾਲਾ ਕਲੱਬ ਗਊਸ਼ਾਲਾ ਕੋਟਲੀ ਅਬਲੂ ਤੋਂ। ਦਸ ਤਰੀਕ ਨੂੰ ਮਿੰਨੀ ਡਰਾ ਸੀਗਾ, ਗਿਆਰਾਂ ਨਾਮ ਸੀਗੇ। ਗਿਆਰਾਂ ਨਾਮ ਦੇ ਵਿੱਚ ਜਿਹੜਾ ਪਹਿਲਾ ਨਾਮ ਸੀਗਾ, ਉਹਦੇ ਵਿੱਚ ਤਿੰਨ ਚੁਆਇਸਾਂ ਸੀਗੀਆਂ, ਟਰਾਲੇ ਦੀ ਸੀਗੀ, ਬੁਲਟ ਦੀ ਸੀਗੀ ਤੇ ਆਈਫੋਨ ਦੀ ਸੀਗੀ। ਪਰ ਬਾਪੂ ਨੂੰ ਜਿਹੜੇ ਨੂੰ ਇਨਾਮ ਨਿਕਲਿਆ, ਉਹਨਾਂ ਨਾਲ ਗੱਲਬਾਤ ਕੀਤੀ ਤੇ ਬਾਪੂ ਨੇ ਜਿਹੜੀ ਚੁਆਇਸ ਰੱਖੀ ਹੈ, ਉਹ ਟਰਾਲੇ ਦੀ ਰੱਖੀ ਹੈ। ਤੇ ਅੱਜ ਟਰਾਲਾ ਲੈ ਕੇ ਅਸੀਂ ਸਾਰੇ ਪਹੁੰਚ ਗਏ, ਨਾਲ ਸੋਕੀ ਹੈ ਬਾਈ, ਕੋਟਲੀ ਹੈ ਤੇ ਸਾਡੇ ਇੱਧਰ ਭਰਾ ਖੜੇ ਨੇ ਗੱਗੀ ਵਰਗੇ। ਡਬਲ ਟਾਇਰ ਆ ਬਾਈ, ਜੇਕ ਵਾਲਾ ਟਰਾਲਾ ਹੈ। ਸਭ ਤੋਂ ਪਹਿਲਾਂ ਬਾਪੂ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਤੁਹਾਨੂੰ ਵੀ ਸਾਰਿਆਂ ਨੂੰ ਜੀ, ਜੀ ਆਇਆਂ ਆਇਆਂ ਨੂੰ।
ਜੀ, ਤੇ ਟਰਾਲੇ ਬਾਰੇ ਦੱਸੋ ਪਹਿਲਾਂ, ਟਰਾਲਾ ਤੁਹਾਨੂੰ ਪਸੰਦ ਹੈਗਾ?
ਹਾਂ ਜੀ, ਠੀਕ ਹੈ ਜੀ।
ਠੀਕ ਹੈ। ਤੇ ਦੂਜੀ ਗੱਲ ਹੈਗੀ, ਜਿਹੜਾ ਡਰਾ ਚੱਲ ਰਿਹਾ ਹੈਗਾ ਕੋਟਲੀ ਅਬਲੂ ਦਾ, ਉਹਦੇ ਬਾਰੇ ਕੀ ਕਹੋਗੇ ਤੁਸੀਂ?
ਹਾਂਜੀ। ਮੈਂ ਤਾਂ ਕਹੂੰਗਾ ਵੀ ਵੱਧ ਤੋਂ ਵੱਧ ਪਾਓ।
ਵੀ ਸਾਫ ਸੁਥਰਾ ਕੰਮ ਹੈਗਾ?
ਮੈਂ ਕਿਹਾ ਇੱਕ ਨੰਬਰ ਆ ਜੀ।
ਜਿਹੜਾ ਕਹਿੰਦੇ ਨੇ ਧੋਖਾਧੜੀ ਵਾਲਾ ਕੰਮ ਆ, ਉਦਾਂ ਦਾ ਕੰਮ ਤਾਂ ਨਹੀਂ?
ਨਾ ਕੋਈ ਤਾਂ ਇਹ ਤਾਂ ਤੁਹਾਡਾ ਜਿਹੜੀ ਵਾਲਾ ਤਾਂ ਕੋਈ ਕਮੀ ਨਹੀਂ।
ਠੀਕ ਹੈ। ਵੀ ਇਹ ਛੋਟਾ ਰਿਸ਼ਤੇਦਾਰ ਤਾਂ ਨਹੀਂ ਕੋਈ, ਕਹਿਣ ਦਾ ਭਾਵ ਜਿਹੜਾ?
ਨਾ ਨਾ, ਮੈਂ ਤਾਂ ਇਹਨਾਂ ਨੂੰ ਜਾਣਦਾ ਵੀ ਨਹੀਂ ਕੌਣ।
ਜਾਣਦਾ ਵੀ ਨਹੀਂ। ਤੇ ਡਰਾ ਦਿਲ ਖੋਲ ਕੇ ਪਾ ਸਕਦੇ ਹੋ ਮਿੱਤਰੋ, ਕਿਉਂਕਿ ਉੱਨੀ ਤਰੀਕ ਨੂੰ ਦੋ ਧਮਾਕੇ ਹੋ ਰਹੇ ਨੇ, ਦੋ ਡਰਾ ਨਿਕਲ ਰਹੇ ਨੇ। ਨੰਬਰ ਡਿਸਪਲੇ ਤੇ ਚੱਲੀ ਜਾਂਦਾ ਹੈ, ਉਹ ਨੰਬਰ ਤੇ ਤੁਸੀਂ ਕੂਪਨ ਭੇਜ ਸਕਦੇ ਹੋ। ਬਾਕੀ ਸ਼ੋਕੀ ਆਪਣੇ ਨਾਲ ਹੈ। ਬਾਈ ਸ਼ੋਕੀ, ਕੀ ਕਹੇਗਾ ਦੋ ਅ, ਗੱਲਾਂ?
ਹਾਂਜੀ, ਮੇਨ ਤਾਂ ਇਹ ਗੱਲ ਕਹਿਣੇ ਆ ਵੀ ਆਪਾਂ ਅੰਕਲ ਜੀ ਨਾਲ ਵਾਅਦਾ ਕੀਤਾ ਸੀ ਵੀ ਟਰਾਲਾ ਘਰੇ ਪਹੁੰਚਦਾ ਕਰਾਂਗੇ, ਤਾਂ ਇਹਨਾਂ ਦਾ ਜਿਹੜਾ ਜੈਕ ਵਾਲਾ ਟਰਾਲਾ ਘਰੇ ਪਹੁੰਚਦਾ ਕੀਤਾ।
ਜੀ। ਜੀ।
ਤੇ ਅੰਕਲ ਜੀ ਇਹ ਨਹੀਂ ਵੀ ਇਹਨਾਂ ਨੇ ਸਾਡੇ ਡਰਾ 'ਚ ਹੀ ਕੂਪਨ ਪਾਇਆ ਸੀ।
ਜੀ ਜੀ।
ਮਾੜਾ ਅਮਰੀਕ ਉਧਰ ਦੱਸ ਦਿਓ, ਮਾੜਾ ਟਰੈਕਟਰ ਖੜਾ ਹੈ।
John Deere ਵੀ ਨਿਕਲਿਆ ਹੋਇਆਗਾ। ਇਹ ਬਾਪੂ ਕਿੱਥੋਂ ਨਿਕਲਿਆ ਹੈਗਾ?
ਇਹ ਮਾਸਟਰ ਸਾਹਿਬ।
ਇਹ ਜਿਹੜਾ ਪਹਿਲਾ ਡਰਾ ਸੀ ਉਹ ਚੋਂ ਲੈ ਵੀ ਉੱਥੇ ਸ਼ੁਰੂਆਤ ਕੀਤੀ ਤੀ ਆਪਾਂ।
ਹਾਂ, ਪਹਿਲਾਂ।
ਇਹ ਬਾਪੂ ਨੂੰ ਨਿਕਲਿਆ ਦੀ ਪਹਿਲਾ ਟਰੈਕਟਰ ਉੱਥੋਂ, ਤੇ ਉਸ ਤੋਂ ਬਾਅਦ ਸਾਰੇ ਡਰਾ, ਜਿਵੇਂ ਆਹ ਆ ਗਿਆ ਕੋਟਲੀ ਵਾਲਾ ਤੀਜਾ ਡਰਾ ਜਿਹੜਾ ਆਪਣਾ ਬਾਈ। ਦੂਜੀ ਥਾਰ ਨਿਕਲੀ ਜੋ ਕਿੱਥੇ ਨਿਕਲੀ ਦੀ ਪਿਛਲੇ ਡਰਾ ਵਾਲੀ?
ਅਹ ਕੀਆ ਗੱਡੀ ਸੀ ਆਪਣੇ ਉਦੋਂ, ਉਹ ਨਿਕਲੀ ਸੀ ਆਪਣੇ ਲੀਲਿਆਂ ਵਾਲੀ ਪਿੰਡ ਹਨੂਮਾਨਗੜ੍ਹ।
ਹਾਂ, ਹਨੂਮਾਨਗੜ੍ਹ।
ਹਾਂਜੀ ਹਾਂਜੀ, ਪੰਜ ਭਰਾ ਉਹਨਾਂ ਨੂੰ ਨਿਕਲੀ ਸੀ, ਤਾਂ ਉਹ ਉਹ ਵੀ ਮੰਨ ਕੇ ਚਲੋ ਲੋੜਵੰਦ ਸੀਗੇ, ਜਿਵੇਂ ਉਹਨਾਂ ਨੂੰ ਬਹੁਤ ਵਧੀਆ, ਸਾਡਾ ਬੜਾ ਮਨ ਖੁਸ਼ ਹੋਇਆ ਜਦੋਂ ਗੱਡੀ ਨਿਕਲੀ ਉਹ।
ਉਹ ਪੰਜ ਭਰਾ ਸੀ, ਉਹਨਾਂ ਨੂੰ ਨਿਕਲੀ ਸੀ ਨਾ, ਰਲ ਕੇ ਪਾਈ ਸੀ। ਹੂੰ ਜੀ। ਇੱਕ ਵਾਰ ਬਾਪੂ ਦਾ ਘਰ ਬਾਰ ਜ਼ਰੂਰ ਦਿਖਾਓ। ਮੈਂ ਕਹਿਣਾਗਾ ਵੀ ਇੱਥੇ ਉਹਨਾਂ ਦੇ ਘਰ ਦੇ ਵਿੱਚ ਟਰਾਲਾ ਆਪਾਂ ਖੁਦ ਛੱਡਣ ਆਏਗੇ। ਸੋ ਬਾਈ, ਜੇ ਸਾਡਾ ਕੰਮ ਵਧੀਆ ਲੱਗਦਾ ਇਹ ਤੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਇੰਨਾ ਕੰਮ ਜ਼ਰੂਰ ਕਰ ਦਿਓ। ਤੇ ਤੁਹਾਡਾ ਦਿਲੋਂ ਧੰਨਵਾਦ ਆ ਜਿਹੜੇ ਤੁਸੀਂ ਜਾਣਦੇ ਵੀ ਨਹੀਂ ਬਾਈ। ਅੱਜ ਮੈਂ ਰਸਤੇ ਦੇ ਵਿੱਚ ਆਉਂਦੇ ਆਉਂਦੇ ਨਹੀਂ ਪੰਜ ਹਜ਼ਾਰ ਭਰਾ ਨੇ ਕਿਸੇ ਨੇ ਕੂਪਨ ਪਾਏ ਨੇ ਪੰਜ ਹਜ਼ਾਰ ਦੇ, ਵੀ ਤੁਹਾਡਾ ਦਿਲੋਂ ਧੰਨਵਾਦ ਆ।
ਹਾਂਜੀ ਹਾਂਜੀ,
ਜਿਵੇਂ ਤੁਸੀਂ ਵਿਸ਼ਵਾਸ ਬਣਾ ਕੇ ਰੱਖਿਆ, ਠੀਕ ਹੈ, ਇੰਨਾ ਸਾਡੇ ਤੇ ਮਾਣ ਕਰਦੇ ਹੋ, ਉਵੇਂ ਹੀ ਤੁਹਾਡਾ ਮਾਣ ਜਿਹੜਾ ਬਣਾ ਕੇ ਰੱਖਾਂਗੇ, ਨਾ ਤੁਹਾਡਾ ਵਿਸ਼ਵਾਸ ਟੁੱਟੇ, ਠੀਕ ਹੈ, ਉਵੇਂ ਹੀ ਵਿਸ਼ਵਾਸ ਰਹੂਗਾ। ਤੇ ਕੰਮ ਆ ਜਿਹੜਾ ਜਿਵੇਂ ਡਰਾ ਕਢਾਏ ਨੇ, ਉਵੇਂ ਜਿਹੜਾ ਆਹ ਉੱਨੀ ਤਰੀਕ ਨੂੰ ਡਰਾ ਆ ਰਿਹਾ ਹੈਗਾ, ਮੇਨ ਪੰਜ ਵਜੇ ਨਿਕਲਣਾ, ਉਵੇਂ ਡਰਾ ਨਿਕਲੂਗਾ। ਤੇ ਹੋਰ ਕੋਈ ਗੱਲਬਾਤ ਬਾਈ?
ਹੋਰ ਤਾਂ ਬਸ ਇਹੀ ਬੇਨਤੀ ਹੈ ਬਸ ਵੀ ਨੰਬਰ ਸਕਰੀਨ ਤੇ ਚੱਲੀ ਜਾਂਦਾ ਹੈ, ਜੇ ਕਿਸੇ ਨੇ ਕੂਪਨ ਲੈਣਾ ਤਾਂ ਉਹ ਨੰਬਰ ਤੇ ਕਾਲ ਕਰ ਸਕਦੇ ਹੋ ਤੇ WhatsApp ਵੀ ਨੰਬਰ ਤੇ ਆਪਣੇ ਚੱਲਦਾ।
ਜੀ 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 ਜੀ। ਠੀਕ ਹੈ। ਸਿੰਗਲ ਤਿੰਨ ਸੌ ਦੀ ਹੈ ਪੰਜ ਬੋਲੀ।
ਹਾਂਜੀ, ਜਿਹੜੀ ਕੂਪਨ ਸਕੀਮ ਆਪਣੀ ਉਹ ਹਜ਼ਾਰ
ਤਿੰਨ ਸੌ ਦਾ ਵੀਰੇ ਸਿੰਗਲ ਆਗਾ, ਹਜ਼ਾਰ ਦੇ ਉਲਝ ਗਿਆ ਹਟਦਾ ਕੰਮ ਹੁਣ।
ਕੂਪਨ ਸਕੀਮ ਆਪਣੇ ਤਿੰਨ ਸੌ ਦਾ ਇੱਕ ਕੂਪਨ ਹੈ ਤੇ ਪੰਜ ਸੌ ਦੇ ਤਿੰਨ ਹੈ, ਹਜ਼ਾਰ ਦੇ ਅੱਠ ਹੈ, ਦੋ ਹਜ਼ਾਰ ਦੇ ਵੀਹ ਹੈ, ਚਾਰ ਹਜ਼ਾਰ ਦੇ ਚੁਤਾਲੀ ਤੇ ਪੰਜ ਹਜ਼ਾਰ ਦੇ ਸੱਠ ਕੂਪਨ ਆਪਣੇ।
ਹੂੰ ਜੀ। ਹੁਣ ਲੇਟ ਨਾ ਹੋਇਓ। ਇੱਕ ਹੋਰ ਵੱਡੀ ਗੱਲ ਆ ਵੀ ਖੁੱਲਾ ਸੱਦਾ ਬਈ ਸਾਰਿਆਂ ਨੂੰ, ਉੱਨੀ ਤਰੀਕ ਨੂੰ ਤੁਸੀਂ ਪਹੁੰਚ ਸਕਦੇ ਹੋ। ਬਾਕੀ ਘੱਟੋ ਘੱਟ ਪੰਜਾਹ ਚੈਨਲਾਂ ਦੇ ਲਾਈਵ ਚੱਲਣਾ ਹੈ, ਪਰ ਤੁਹਾਨੂੰ ਖੁੱਲਾ ਸੱਦਾ ਵੀ ਤੁਸੀਂ ਉੱਥੇ ਆ ਕੇ ਲਾਈਵ ਡਰਾ ਦੇਖ ਸਕਦੇ ਹੋ। ਬਾਕੀ ਦਿਲ ਖੋਲ ਕੇ ਟੋਕਨ ਪਾ ਦਿਓ ਬਾਈ। ਧੰਨਵਾਦ ਬਹੁਤ ਬਹੁਤ, ਇੰਨਾ ਪਿਆਰ ਕਰਦੇ ਹੋ ਬਾਪੂ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਤੁਹਾਡਾ ਵੀ ਵੀਰ ਜੀ ਸਾਰਿਆਂ ਦਾ।